ਬਹੁਤ ਕੁਝ ਮੰਨਣਾ ਇਹਨਾਂ ਨੇ।
ਆਹੋ। ਇਹ 16 ਹੋ ਗਏ, 15-16 ਦਿਨ ਦੁਕਾਨ ਖਾਲੀ ਕੀਤੀ ਪਈ ਹੋਣੀ ਆ।
ਬਹੁਤ ਕੁਝ ਮੰਨਣਾ ਇਹਨਾਂ ਨੇ।
ਬਹੁਤ ਸਮਾਨ 6 ਵਾਰੀ ਆ
ਮਹੀਨਾ ਹੋ ਚੱਲਿਆ ਜੀ ਲਗਭਗ ਸਾਰਾ। ਕਿੱਥੋਂ ਇਹ ਤਾਂ ਭਈਏ ਲੱਗਦੇ ਮੈਨੂੰ ਹਨਾ।
ਰਿਸ਼ੀ, ਤੈਨੂੰ ਯਾਦ ਹੈ ਇੱਕ ਦਿਨ ਤੂੰ ਰੋਟੀ ਮੇਰੇ ਕੋਲ ਆਇਆ ਸੀ ਸ਼ਾਮ ਦੇ ਨੂੰ, ਤਿੰਨ ਜਣੇ ਰੋਟੀ ਲੈ ਕੇ ਤੁਰੇ ਜਾਂਦੇ ਸੀਗੇ, ਉਹ ਇਹਨਾਂ ਨਾਲ ਆ।
ਅੱਛਾ, ਜੋ ਮੈਂ ਕਹਿੰਦਾ ਇਹ ਕਿਹੜੇ ਅਮਲੀ ਜਿਹੇ
ਕਿਵੇਂ ਆਏ ਆ, ਫੜੇ ਕਿਵੇਂ ਆਏ?
ਮਗਰ ਆਉਂਦੇ ਸੀਗੇ।
ਇੱਥੇ ਹੀ ਪੈ ਜਾਂਦੇ ਫਿਰ ਆਪਣੀਆਂ ਦੁਕਾਨਾਂ
ਤੋਂ। ਨਹੀਂ।
ਇਹਦੇ ਦਿੱਤੀ ਜੇ।
ਛੇ ਜਣੇ ਸੀ ਇਹ।
ਬਹੁਤ ਕੁਝ ਮੰਨਣਗੇ।
ਹਾਂ, ਛੇ ਜਣੇ ਸੀ ਇਹ, ਦੋ ਹੀ ਫੜੇ ਗਏ। ਬੋਲ।
ਮੈਂ ਨਹੀਂ ਜਾਂਦਾ ਲੈ ਕੇ ਪੈਸੇ।
ਪੁੱਛੀ ਮਾੜਾ ਜਿਹਾ।
ਮੁੱਲਾਪੁਰ ਦੇ ਆ।
ਮੁੱਲਾਪੁਰ ਦੇ ਆ।
ਨਾ ਨਾ, ਮੈਂ ਦੱਸ ਪੰਨੇ ਖਰਚਾ ਪੰਨੇ। ਬੰਦ ਕਰ
ਤਿੰਨ ਆ ਕਿ ਦੋ ਆ? ਦੋ ਹੀ ਆ।
ਹੈ ਦੋ, ਛੇ ਜਣੇ ਸੀ ਇਹ।
ਅੱਛਾ, ਇੱਕ ਮਿੰਟ, ਪੁੱਛਿਆ ਨਾ। ਕਿੱਥੋਂ ਸੀ? ਹੈਲੋ, ਕਿੱਥੋਂ ਸੀ, ਕਿਹੜੀ ਜਗ੍ਹਾ ਤੋਂ ਤੁਸੀਂ?
ਮੁੱਲਾਪੁਰ ਦੇ ਆ ਜੀ।
ਕੀ ਕਰਨ ਆਏ ਸੀ ਇੱਥੇ?
ਆਹ ਦੇ ਆ, ਸਮਾਨ ਚੱਕਣ ਆਏ ਸੀ।
ਹੈਂ?
ਆਹ ਰੇ ਪਿਆ।
ਆ ਲੋਹਾ ਚੱਕਣ ਆਏ ਸੀ?
ਆ ਦੁਕਾਨ ਚੋਂ ਚੱਕਦੇ ਹੀ ਆਹ ਵਾਲੀ ਚੋਂ।
ਓਕੇ।
ਉੱਤੋਂ ਟੱਪ ਕੇ।
ਤੇ ਫਿਰ ਕਿਵੇਂ ਫੜਿਆ ਤੁਹਾਨੂੰ?
ਇਹਨੇ ਮੈਂ ਫੜਿਆ ਯਾਰ ਬਾਈ ਇਹਨਾਂ ਨੂੰ।
ਹੈਂ?
ਮੈਂ ਫੜਿਆ ਇਹਨੂੰ।
ਅੱਛਾ, ਕਿਵੇਂ?
ਇਹ ਲੈਟਰਿੰਗ ਬੈਠਾ ਸੀਗਾ। ਲੈਟਰਿੰਗ ਬੈਠਣ ਵਾਲਾ ਬੰਦਾ ਅਲੱਗ ਹੁੰਦਾ ਵਾ, ਚੋਰੀ ਵਾਲਾ ਅਲੱਗ ਹੁੰਦਾ। ਮੈਨੂੰ ਡਾਊਟ ਪੈ ਗਿਆ, ਮੈਂ ਅੱਗੇ ਚਲਾ ਗਿਆ। ਭੱਜ ਕੇ ਉੱਠ ਕੇ ਨਾਲ ਦੇ ਨੂੰ ਕਹਿੰਦਾ, ਦਵਾ ਦਵ ਥੱਲੇ ਆ ਜਾ, ਮੁੰਡਾ ਆ ਗਿਆ। ਜਦ ਨੂੰ ਮੈਂ ਆਪਣੇ ਬੰਦਿਆਂ ਨੂੰ ਸੱਦ ਕੇ ਲੈ ਗਿਆ, ਜਦ ਨੂੰ ਚੁੱਕ ਲਏ। ਦੁਕਾਨ
ਨਾਂ ਕੀ ਆ ਤੇਰਾ? ਹੈਂ? ਸੋਨੀ। ਤੇਰਾ ਨਾਂ ਕੀ ਆ? ਅੱਛਾ, ਅੱਛਾ। ਦੋਨੇ ਮੁੱਲਾਂਪੁਰੋਂ ਆ? ਕਿੰਨੇ ਟਾਈਮ ਤੋਂ ਕਰਦੇ ਆ ਚੋਰੀ? ਹੈਂ?
ਪਹਿਲਾ ਮੁੰਡਾ ਐਮਸੀ ਬਿੱਟੂ।
ਅੱਛਾ, ਠੀਕ ਆ। ਤਿੰਨ ਚਾਰ ਵਾਰੀ ਆਏ ਹੋ?
ਚਲੋ ਚੱਲਦੇ ਹਾਂ। ਚੱਲ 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 ਬਾਬੇ।
ਕੀ ਕੀ ਹੋਇਆ ਸੀਗਾ?
ਮੈਂ ਵੀਰੇ ਉਧਰ ਪਹਿਲਾਂ ਹਫਤਾ ਕੁ ਪਹਿਲਾਂ ਵੀ ਚੋਰੀ ਹੋਈ ਸੀਗੀ। ਉਸ ਦਿਨ ਬੰਦੇ ਮੈਨੂੰ ਕਹਿੰਦੇ, ਛੱਡ ਦੇ, ਛੱਡ ਦੇ, ਗਰੀਬ ਬੰਦਾ ਵਾ। ਮੈਂ ਜਦੋਂ ਮੁਲਾਜ਼ਮ ਲੈਣ ਗਿਆ, ਇਹ ਭੱਜ ਗਿਆ ਸਾਡੇ ਤੋਂ, ਹੱਥ ਨਹੀਂ ਆਇਆ। ਅੱਜ ਫੇਰ ਹੱਥ ਆ ਗਿਆ।
ਅੱਛਾ।
ਇੱਕ ਉੱਪਰ ਬੈਠਾ ਸੀ, ਇੱਕ ਲੈਟਰਿੰਗ ਕਰਦਾ ਪਿਆ ਸੀਗਾ। ਮੈਂ ਇਹਨੂੰ ਪੁੱਛਿਆ, ਮੈਂ ਕੀ ਕਰਦਾ? ਮੈਂ ਕਹਿੰਦਾ ਲੈਟਰਿੰਗ ਕਰਦਾ ਪਿਆ ਵਾਂ। ਜਦੋਂ ਮੈਂ ਕਿਹਾ, ਮੈਂ ਤੇਰੇ ਨਾਲ ਦਾ ਉੱਪਰ ਕੀ ਕਰਦਾ ਪਿਆ? ਕਹਿੰਦਾ ਕੁਛ ਨਹੀਂ। ਮੈਂ ਇੱਧਰ ਬੰਦੇ ਲੈਣ ਆਇਆ, ਉਹ ਭੱਜ ਲਏ। ਦੋ ਗੱਟੂ ਪਹਿਲਾਂ ਰੱਖੇ ਸੀ, ਇੱਕ ਗੱਟੂ ਇਹਨਾਂ ਜਦੋਂ ਥੱਲੇ ਸੱਟਿਆ, ਉਹ ਮੈਨੂੰ ਖੜਕਾ ਸੁਣ ਗਿਆ ਜੀ।
ਠੀਕ ਆ।
ਮੈਂ ਫਿਰ ਇਹਨਾਂ ਨੂੰ ਵੀਰੇ ਉਹਨਾਂ ਨੂੰ ਆਵਾਜ਼ ਮਾਰ ਲਈ। ਜਦੋਂ ਸਾਰੇ ਜਣੇ ਗਏ, ਫਿਰ ਅਸੀਂ ਫੜ ਲਿਆ ਇਹਨਾਂ ਨੂੰ ਜਾ ਕੇ।
ਅੱਛਾ, ਕਿੱਥੇ ਚੋਰੀ ਕਿੱਥੇ ਕਰਦੇ ਸੀ?
ਚੋਰੀ ਹੈ ਦੁਕਾਨ ਤੇ।
ਅੱਛਾ, ਇਹ ਦੁਕਾਨ ਤੁਹਾਡੀ ਆ?
ਨਹੀਂ ਨਹੀਂ, ਆਪਣੀ ਨਹੀਂ, ਜਾਣੀ ਕਿ ਉਹ ਬੰਦੇ ਹੋਰ ਪਾਸੋਂ ਦੇ ਆ।
ਅੱਛਾ, ਦੁਕਾਨ ਦੇ ਉੱਤੇ ਜਾ ਕੇ ਕਰਦੇ ਸੀ ਤਾਂ?
ਹਾਂਜੀ, ਛੱਤ ਟੁੱਟੀ ਹੋਈ ਆ ਉਹ।
ਅੱਛਾ।
ਉਹ ਛੱਤ ਦੇ ਵਿੱਚ ਦੀ ਵੜ ਕੇ।
ਤੇ ਮਾਲਕ ਆ ਗਏ ਸੀ ਹੁਣ ਦੁਕਾਨ ਤੇ?
ਨਹੀਂ, ਮਾਲਕ ਆਏ ਨਹੀਂ ਹੈਗੇ। ਉਹਨਾਂ ਨੂੰ ਹੁਣ ਫੋਨ ਕੀਤਾ ਹੋਇਆ ਇਹਦਾ, ਬਬਲੀ ਅੰਕਲ ਨੂੰ ਕਿਹਾ ਸੀ, ਇਹਨਾਂ ਨੇ ਮੈਨੂੰ ਕਿਹਾ ਸੀ ਨਿਗਾਹ ਰੱਖੀ। ਆਪਾਂ ਨਿਗਾਹ ਰੱਖੀ, ਹੁਣ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਫੜਾਤਾ। ਹੁਣ ਜੋ ਕਰਨਗੇ ਇਹ ਕਰਨ। ਹਾਂਜੀ।